ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਤੇ ਪਿੰਡ ਹੈਗਾ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੱਗੀ ਦੇ ਘਰੋਂ ਇੱਕ ਤਾਜੀ ਨੀਲੀ ਰਾਵੀ ਸੱਜਰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਕੁ ਸੂਈ ਹੈ, ਕਿੰਨਾ ਕੁ ਇਹਨੇ ਦੁੱਧ ਕੱਢਿਆ। ਸੋ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਪੂਰੀ ਗੱਲਬਾਤ ਕਰਦੇ ਹਾਂ, ਫਿਰ ਕੱਲੇ ਇਹਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਪੂਰੀ ਜਾਣਕਾਰੀ ਵੀ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸੂਆ ਮੱਝ ਦਾ ਜੀ?
ਸਤਿ ਸ਼੍ਰੀ ਅਕਾਲ ਜੀ। ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ, ਠੰਡੀ ਪੂਰੀ ਹੈ, ਪੂਰੀ ਠੰਡੀ ਸੀਲ ਹੈ ਜੀ।
ਠੰਡੀ ਸੀਲ ਦੱਸ ਪਹਿਲਾਂ ਤਾਂ ਕਿੰਨੇ ਕੁ? ਹਾਂ, ਦੋਨੇ।
ਦੋਨੇ ਪਾਸੇ ਬਹਿ ਕੇ ਚੋ ਲੇ ਭਾਵੇਂ ਬੰਦਾ। ਅਸੀਂ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਹਾਂ ਇਹਨੂੰ।
ਓਕੇ, ਦੁੱਧ ਕਿੰਨਾ ਕੱਢਿਆ ਜੀ?
ਹਾਂਜੀ, ਦੁੱਧ ਇਹਨੇ 16 ਲੀਟਰ।
16 ਲੀਟਰ ਦੁੱਧ, ਦੋਨੇ ਪਾਸੇ ਬੈਠ ਕੇ ਚੋਣਾ ਤੇ ਕੋਈ ਨੱਚਦੀ ਟੱਪਦੀ ਹੈ?
ਹਾਂਜੀ, ਜਮੇ ਹੀ ਨਹੀਂ, ਪੈਰ ਵੀ ਨਹੀਂ ਚੱਕਦੀ। ਲੈ ਹੁਣ, ਲੈ ਹੁਣ ਹੱਥ ਲਾ ਲਾ ਭਾਵੇਂ, ਲੈ ਜਮਾ ਨਹੀਂ ਉਹ ਕਰਦੀ, ਲੈ
ਠੀਕ ਆ। ਮੰਨ ਲਾ ਜਿਵੇਂ ਪਸ਼ੂ ਕਈ ਗੋਹਾ ਵੱਢ ਦਿੰਦੇ ਆ।
ਹਾਂ, ਜਮਾ ਹੀ ਨਹੀਂ ਗੋਹਾ ਗੂਹਾ ਤੇ ਫੋਸ ਉਵੇਂ ਹੀ ਪਿਆ। ਦੂਜੀਆਂ ਮੈਸਾਂ ਆਟੀਆਂ ਉਹ ਜਮਾ ਵੱਢ ਦਿੰਦੀਆਂ, ਇਹ ਜਮਾ ਨਹੀਂ ਫੋਸ ਉਹ ਕਰਦੀ। ਫੋਸ ਕਰਤਾ ਇਹਨੇ ਪਾਸੇ ਹੋ ਕੇ ਬੈਠਣਾ। ਨਾ ਕੋਈ ਜਿੰਨਾ ਨੀਰਾ ਖਾਣਾ ਇਹਨੇ, ਨੀਰਾ ਖਾ ਕੇ ਨਾ ਬੂਥ ਮਾਰਨੀ, ਜਿੰਨਾ ਨੀਰਾ ਖਾਣਾ ਖਾ ਕੇ ਬਹਿ ਕੇ ਆਪਦਾ ਗਾਲਾ ਕਰਨ ਲੱਗ ਜਾਂਦੀ ਆਰਾਮ ਨਾਲ।
ਓਕੇ, ਦੁੱਧ ਦਿੱਤਾ ਦੂਜੇ ਸੂਏ 16।
16 ਲੀਟਰ।
ਕਿਹੜੇ ਸਿਮਣ ਦੀ ਆ ਇਹ?
ਇਹ ਲਾਹੌਰੀ ਬੁੱਲ ਦੀ ਹੈ।
ਲਾਹੌਰੀ ਬੁੱਲ ਦੀ ਮਿੱਤਰੋ, ਦੂਜੇ ਸੂਏ 16 ਲੀਟਰ ਤੇ ਦਰਮਿਆਨਾ ਕੱਦ ਤੇ ਮਧਰੀ ਗੋਡੀ ਦੀ। ਦੁੱਧ ਮਿੱਤਰੋ ਐਤਕੀ ਵਾਰ ਜਿਹੜੇ ਹਿਸਾਬ ਨਾਲ ਤਿਆਰੀ ਆ, ਕਿਲੋ 2 ਕਿਲੋ ਹੋਰ ਵੀ ਬਸ ਤੋਰੀ ਇੱਕ ਵਾਰੀ। ਤੇ ਫਿਰ ਪਿਛਲੇ ਸਾਲ ਦੇ ਮਿੱਤਰੋ ਇਹਦੇ ਬੱਚੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੋ ਜਿਹੇ ਬੱਚੇ ਦਿੱਤੇ ਨੇ। ਤੇ ਥਣਲੇ ਵੀ ਦੀ ਫੇਰ ਕਹਿੰਦਾ ਪੂਰੀ ਸਾਫ਼ ਹੈ, ਕੱਦ ਕਾਠ ਠੀਕ ਹੈ ਤੇ ਮਾਰਕਾ ਮਿੱਤਰੋ ਫੁੱਲ ਹੈ, ਟੇਢਾ ਕੱਟ ਹੈ। ਹਾਂ, ਚਾਰੇ ਪੈਰ ਚਿੱਟੇ, ਮੱਥੇ 'ਚ ਤੇ ਨੱਕ ਤੇ, ਤੇ ਤੁਸੀਂ ਕਿਸੇ ਪਾਸੋਂ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦੇ ਵਿੱਚ ਕੋਈ ਕਮੀ ਹੋਵੇ। ਆਹ ਪਿਛਲੇ ਸਾਲ ਦੀ ਕੱਟੀ ਆ ਤੇ ਆਹ ਇਹ ਕਿਹੜੇ ਕਿਹੜੇ ਸਿਮਣ ਦੀਆਂ ਇਹ?
ਇਹ ਅਜੂਬੇ ਸਾਹਣ ਦੀ ਹੈ, ਇਹ ਡਾਇਮੰਡ ਅਜੂਬਾ ਸਾਹਣ, ਤੇ ਇਹ ਡਾਇਮੰਡ ਦੀ ਹੈ।
ਪਹਿਲਾਂ ਇਹ ਪਹਿਲੇ ਸੂਏ ਦੀ ਅਜੂਬਾ, ਠੀਕ ਆ। ਇਹ ਇਹ ਡਾਇਮੰਡ ਦੀ ਆ। ਤੇ ਐਤਕੀ ਜਿਹੜਾ ਬੱਚਾ ਇਹ ਅਲਵਕਸ ਦਾ, ਤੋਰੋ ਜੀ ਇੱਕ ਵਾਰੀ ਫਿਰ।
ਬਾਈ ਇਹ ਅਲਬਖਸ਼ ਦਾ ਜੀ।
ਇਸ ਵਾਰ ਮਿੱਤਰੋ ਅਲਵਕਸ ਦਾ ਬੱਚਾ ਤੇ ਕੱਟਾ। ਬਾਈ ਕਹਿੰਦਾ ਵੀ ਠੰਡੀ ਸੀਲ ਫੁੱਲ ਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਗੇੜਾ ਨਹੀਂ ਦੇਣਾ ਤੇ ਫੋਸ ਵੀ ਨਹੀਂ ਵੱਢਣਾ। ਦੋਨੇ ਪਾਸੇ ਬੈਠ ਕੇ ਤੁਸੀਂ ਚੋ ਸਕਦੇ ਹੋ। ਮਾਰਕਾ ਫਿਰ ਕਹਿੰਦੇ ਆ ਫੁੱਲ ਬਟਾ ਫੁੱਲ। ਰੇਟ ਆਪਾਂ ਕੀ ਕਰਤਾ ਜਾਇਜ਼ ਜਾਇਜ਼?
ਡੇਟ 170 ਜੀ।
170, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
73409 ਜੀ 03049 03049।
73409 03049, ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ, ਪਿੰਡ ਲਹਿਰਾ ਜ਼ਿਲ੍ਹਾ ਬਠਿੰਡਾ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਅਲਬਕਸ ਦਾ ਬੱਚਾ, ਸਿਮਰ ਦਾ ਕੱਟਾ, 16 ਲੀਟਰ ਦੂਜੇ ਸੂਏ ਦਾ ਤੇ ਤੀਜੇ ਸੂਏ ਸੂਈ ਹੈ, ਰਾਤ ਸੂਈ ਹੈ।
ਕੱਟਾ ਵੀ ਬਹੁਤ ਸੋਹਣਾ, ਪੂਰਾ ਮਾਰਕਾ ਹੈਗਾ ਕੱਟੇ। ਰਾਤ ਸੂਈ ਹੈ।
ਬੌਲਾ ਵੀ ਕੱਢਿਆ ਵਾ ਮਿੱਤਰੋ, ਬੱਚੇ ਨੂੰ ਦੁੱਧ ਵੀ ਚੰਗਾਇਆ ਵਾ। ਸੋ ਸਾਰੇ ਵੀਰਾਂ ਦਾ ਧੰਨਵਾਦ।